ਅੱਜ ਸਵੇਰ ਸਾਰ ਹੁਸ਼ਿਆਰਪੁਰ ਦੇ ਲਾਗਲੇ ਪਿੰਡ ਬਸੀ ਗੁਲਾਮ ਹੁਸੈਨ ਦੇ ਬਾਹਰਲੇ ਪਾਸੇ ਉੱਥੇ ਨਿਕਲ ਰਹੇ ਲੋਕਾਂ ਨੇ ਇੱਕ ਵਿਅਕਤੀ ਦੀ ਲਾਸ਼ ਦੇਖੀ। ਲੋਕਾਂ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਲਾਸ਼ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਪਹੁੰਚੇ ਥਾਣਾ ਸਦਰ ਦੇ ਥਾਣੇਦਾਰ ਗੁਰਦਿਆਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਪਿੰਡ ਦੇ ਲੋਕਾਂ ਅਤੇ ਰਾਹਗੀਰਾਂ ਨੇ ਉਹਨਾਂ ਨੂੰ ਸੂਚਿਤ ਕੀਤਾ ਕਿ ਪਿੰਡ ਦੇ ਬਾਹਰਲੇ ਪਾਸੇ ਪੈਂਦੇ ਚੋਅ ਨਜ਼ਦੀਕ ਇੱਕ ਵਿਅਕਤੀ ਦੀ ਲਾਸ਼ ਪਈ ਹੈ। ਉਹਨਾਂ ਦੱਸਿਆ ਕਿ ਉਹਨਾਂ ਮੌਕੇ ਤੇ ਪਹੁੰਚ ਕੇ ਪੜਤਾਲ ਕੀਤੀ ਅਤੇ ਲਾਸ਼ ਦੀ ਪਹਿਚਾਣ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਮ੍ਰਿਤਕ ਦੀ ਪਹਿਚਾਣ ਨਹੀਂ ਹੋ ਸਕੀ। ਉਹਨਾਂ ਦੱਸਿਆ ਕਿ ਉਹਨਾਂ ਲਾਸ਼ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਲਈ ਭੇਜ ਰੱਖ ਦਿੱਤੀ ਹੈ। ਉਹਨਾਂ ਦੱਸਿਆ ਕਿ ਪਹਿਚਾਣ ਲਈ ਬਹੱਤਰ ਘੰਟੇ ਤੱਕ ਇੰਤਜ਼ਾਰ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਅ, ਭਾਜੀ ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਵੀਨ ਕੁਮਾਰ ਜੀ।
ਹਾਂਜੀ।
ਮੈਂ ਪੰਚਾਇਤ ਮੈਂਬਰ ਹਾਂ ਇੱਥੇ।
ਕਿਹੜਾ ਪਿੰਡ ਹੈ ਜੀ?
ਪਿੰਡ ਬਸੀ ਗੁਲਾਮ ਹੁਸੈਨ ਜੀ।
ਕੀ ਗੱਲ ਹੋਈ ਸਰ?
ਇਹ ਸਵੇਰੇ ਪਤਾ ਲੱਗਾ ਜੀ, ਕਹਿੰਦੇ ਅਣਪਛਾਤਾ ਕੋਈ ਇੱਥੇ ਡੈਥ ਹੋਈ। ਉਹ ਸਰਪੰਚ ਸਾਹਿਬ ਨੇ ਮੈਨੂੰ ਫੋਨ ਕੀਤਾ ਜੀ, ਤਾਂ ਮੈਂ ਮੌਕੇ ਤੇ ਆ ਕੇ ਦੇਖਿਆ ਜੀ।
ਹੂੰ, ਕੌਣ ਪਤਾ ਲੱਗਾ ਕੌਣ ਆ?
ਇਹ ਹੱਲੇ ਨਹੀਂ ਪਤਾ ਲੱਗਾ ਜੀ।
ਕੀ ਕਿੰਨੀ ਕੁ ਉਮਰ ਆ ਉਹਨਾਂ ਦੀ ਹੈ?
ਉਮਰ ਹੈਗੀ ਸੱਠ ਕੁ ਪਚਵੰਜਾ ਸੱਠ ਸਾਲ ਦੇ ਆ ਜੀ।
ਅੱਛਾ ਜੀ, ਤੇ ਇਹ ਰਾਤ ਕਿਸੇ ਨੇ ਦੇਖੇ ਨਹੀਂ ਰਾਤ ਕੋਈ ਪ- ਕੋਈ ਪਤਾ ਲੱਗਾ ਕਿ ਕੀ ਕਾਰਨ ਸੀਗਾ?
ਨਹੀਂ, ਰਾਤ ਨਹੀਂ ਦੇਖਿਆ, ਸਵੇਰੇ ਦੇਖਿਆ ਜੀ ਅਸੀਂ। ਨਹੀਂ, ਇੱਦਾਂ ਨਹੀਂ ਕੁਛ ਵੀ ਪਤਾ ਜੀ ਹਲੇ। ਪੁਲਿਸ ਆਈ ਆ, ਪੁਲਿਸ ਆਈ ਆ, ਉਹ ਦੇਖਦੇ ਜੀ।
ਤੁਹਾਨੂੰ ਫੋਨ ਆਇਆ? ਠੀਕ ਆ। ਸਰ, ਕੀ ਮਾਮਲਾ ਹੋਇਆ?
ਅ, ਸਰ ਅੱਜ ਇਤਲਾਹ ਮਿਲੀ ਸੀ ਕਿ ਇੱਕ ਅ, ਬਸੀ ਗੁਲਾਮ ਹੁਸੈਨ ਚੋਅ ਦੇ ਕੰਢੇ ਇੱਕ ਡੈੱਡ ਬੋਡੀ ਮਿਲੀ ਆ, ਸੱਠ ਸੱਤਰ ਸਾਲ ਦਾ ਬਜ਼ੁਰਗ ਆ, ਅਨਨੋਨ ਬੋਡੀ ਆ। ਬਾਕੀ ਕਾਰਵਾਈ ਅਮਲ ਚ ਲਿਆ ਰਹੇ ਆ, ਬੋਡੀ ਰੱਖ ਕੇ ਮੋਰਚਰੀ 'ਚ ਤੇ ਬਹੱਤਰ ਘੰਟੇ ਵਾਸਤੇ ਜੋ ਕਾਰਵਾਈ ਆ ਉਹ ਆਪਾਂ ਅਮਲ ਚ ਲਿਆਵਾਂਗੇ।
ਕੀ ਸਰ ਲੱਗਦਾ ਕੀ ਆ ਕਿ ਇਹ
ਠੰਡ ਦੇ ਨਾਲ ਹੋਈ ਲੱਗਦੀ ਕੋਈ, ਬਾਕੀ ਕੋਈ ਸੱਟ ਫੇਟ ਹੋਰ ਕੁਛ ਨਹੀਂ ਹੈਗਾ।
ਸੱਟ ਫੇਟ ਕੋਈ ਨਹੀਂ ਹੈਗੀ ਇਦਾਂ ਦੀ ਚੀਜ਼?
ਨਹੀਂ ਨਹੀਂ, ਠੰਡ ਦੇ ਨਾਲ ਹੀ ਲੱਗਦਾ। ਹਾਂਜੀ, ਪੈਂਹਠ ਸੱਤਰ ਸਾਲ ਦੇ ਕਰੀਬ।
ਅੱਛਾ, ਕਿੰਨੀ ਕੁ ਉਮਰ ਲੱਗਦੀ, ਕਿੰਨੀ ਕੁ ਉਮਰ? ਸਿਆਣੇ ਬੰਦੇ ਆ ਸਰਦਾਰ ਜੀ?
ਸਿਆਣੇ, ਹਾਂਜੀ, ਸਿਆਣੇ, ਹਾਂਜੀ, ਸਰਦਾਰ।
ਅੱਛਾ, ਕੀ ਕਾਰਵਾਈ ਤੁਹਾਡੇ ਵੱਲੋਂ ਲਿਆ?
ਸਾਡੇ ਵੱਲੋਂ ਇਹ ਹੁਣ ਅਜੇ ਅਨਨੋਨ ਹੈਗੇ ਆ ਤੇ ਬੋਡੀ ਹਸਪਤਾਲ ਰਖਾ ਕੇ ਮੋਰਚਰੀ ਦੇ ਵਿੱਚ ਅਗਲੀ ਕਾਰਵਾਈ ਜਿਹੜੀ ਆਪਾਂ ਉਸ ਹਿਸਾਬ ਨਾਲ ਕਰਾਂਗੇ।
ਹਾਂਜੀ।